ਪਿੰਡ ਦੇ ਵਿੱਚ ਬੀਐਮਸੀ ਹੈਗਾ, ਉਹਦੀ ਹਜ਼ਾਰ ਲੀਟਰ ਦੀ ਕਪੈਸਿਟੀ ਹੈ, ਹਜ਼ਾਰ ਲੀਟਰ ਹੀ ਦੁੱਧ ਦੀ ਦੇ ਸਕਦਾ ਸੀ ਪਲਾਂਟ ਨੂੰ, ਠੀਕ ਆ। ਉਹ ਦੋ ਹਜ਼ਾਰ ਲੀਟਰ ਤੇ ਆਇਆ, ਤਿੰਨ ਹਜ਼ਾਰ ਲੀਟਰ ਤੇ ਆਇਆ, ਦਸ ਹਜ਼ਾਰ ਲੀਟਰ ਤੇ ਆਇਆ, ਚੌਦਾਂ ਹਜ਼ਾਰ ਲੀਟਰ ਤੇ ਆਇਆ। ਦੇਖੋ ਜੀ, ਦੁੱਧ ਉੱਥੇ ਕਿੱਥੇ ਉਤਪਾਦ ਹੁੰਦਾ ਰਿਹਾ? ਦੁੱਧ ਦੀ ਪੇਮੈਂਟਾਂ ਵੀ ਹੁੰਦੀਆਂ ਰਹੀਆਂ, ਕਲੈਕਸ਼ਨ ਵੀ ਹੁੰਦੀ ਰਹੀ ਆ। ਦੂਸਰੀ ਗੱਲ, ਜਿਹੜੇ ਸੁਰਿੰਦਰ ਸ਼ਰਮਾ ਜੀ ਪ੍ਰਧਾਨ ਬਣਾਏ ਆ, ਠੀਕ ਹੈ ਜੀ, ਉਹਨਾਂ ਦਾ ਉਹਨਾਂ ਨੂੰ ਉਸ ਸੁਸਾਇਟੀ ਦਾ ਪ੍ਰਧਾਨ ਬਣਾਏ ਦਾ ਵਾ, ਜਿਨ੍ਹਾਂ ਦਾ ਉਹਨਾਂ ਦੇ ਉਸ ਸੁਸਾਇਟੀ ਨਾਲ ਲੈਣਾ ਦੇਣਾ ਹੀ ਕੋਈ ਨਹੀਂ ਹੈਗਾ। ਨਾ ਉਹ ਪਿੰਡ ਦੇ ਵਸਨੀਕ ਆ, ਨਾ ਉਹਨਾਂ ਦਾ ਕੋਈ ਉੱਥੇ ਰਿਸ਼ਤੇਦਾਰ ਆ, ਨਾ ਕੋਈ ਲੈਣਾ ਨਾ ਕੋਈ ਦੇਣਾ। ਜਿਹੜਾ ਉਹਨਾਂ ਨੇ ਸੁਰਿੰਦਰ ਸ਼ਰਮਾ ਜੀ ਨੂੰ ਪ੍ਰਧਾਨ ਬਣਾਇਆ ਵਾ, ਚੇਅਰਮੈਨ ਬਣਾਇਆ ਵਾ, ਉਹ ਕਿਸ ਬਣਾ ਤੇ ਬਣਾਇਆ ਵਾ? ਪਹਿਲੇ ਤੇ ਇਸ ਚੀਜ਼ ਨੂੰ ਸਪਸ਼ਟ ਕਰਨ। ਦੂਜੀ ਚੀਜ਼ ਕਿ ਪਲਾਂਟ ਦੇ ਵਿੱਚ ਇੰਨੀ ਧੱਕਾਸ਼ਾਹੀ ਕਰਨ ਦੇ ਬਾਵਜੂਦ ਵੀ ਇਹ ਇੰਨੇ ਸਾਲ ਆਜ਼ਾਦ ਫਿਰਦੇ ਰਹੇ ਆ। ਇਹ ਸਭ ਲੀਡਰਾਂ ਦੀ ਛਤਰ ਛਾਇਆ ਦੇ ਥੱਲੇ ਆ। ਲ- ਅਫਸਰ ਜਿਹੜੇ ਸੀ, ਉਹ ਲੀਡਰਾਂ ਨੂੰ ਓਬਲਾਈਜ਼ ਕਰਦੇ ਸੀ ਤੇ ਲੀਡਰਾਂ ਦਾ ਹੀ ਢਿੱਡ ਭਰਦੇ ਸੀ। ਲੀਡਰਾਂ ਨੇ ਖਾਦਾ ਇਸ ਨੂੰ ਤੇ ਅੱਜ ਪਲਾਂਟ ਇਸ ਤਦਾਦ 'ਚ ਪੁੱਜ ਗਿਆ ਵਾ ਕਿ ਬਹੁਤ ਹੀ ਮਾੜੇ ਹਾਲਾਤਾਂ 'ਚ ਪੁੱਜ ਗਿਆ। ਤੇ ਮੈਂ ਇਹੀ ਸ਼ਬਦਾਂ ਦੇ ਨਾਲ ਇੱਕ ਚੀਜ਼ ਹੋਰ ਕਹਿਣਾ ਚਾਹਨਾ ਕਿ ਜਿਸ ਜਿਸ ਬੰਦੇ ਨੇ ਪਲਾਂਟ ਨੂੰ ਖਾਦਾ, ਭਾਵੇਂ ਉਹ ਲੀਡਰ ਆ, ਭਾਵੇਂ ਉਹ ਅਫਸਰ ਆ, ਭਾਵੇਂ ਉਹ ਕੋਈ ਵੀ ਆ, ਉਸ ਤੇ ਠੋਸ ਕਾਰਵਾਈ ਕੀਤੀ ਜਾਏ ਤੇ ਉੱਤੇ ਵੱਡੀਆਂ ਧਾਰਾਵਾਂ ਲਾ ਕੇ ਉਸ ਨੂੰ ਅੰਦਰ ਕੀਤਾ ਜਾਵੇ, ਜਿਹਦੇ ਨਾਲ ਸਾਡੇ ਕਿਸਾਨ ਵੀਰ ਜਿਹੜੇ ਬੜੀ ਮੁਸ਼ਕਲ ਨਾਲ ਦੁੱਧ ਪੈਦਾ ਕਰਦੇ ਆ, ਉਹਨਾਂ ਦਾ ਹੱਕ ਮਿਲ ਸਕੇ।